ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ Punjabi Tribune ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਦਰਸ਼ਕੋ, ਪਿਛਲੇ ਹਫਤੇ ਉੱਘੇ ਕਲਾਕਾਰ ਧਰਮਿੰਦਰ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਸਮੁੱਚੇ ਦੇਸ਼ ਵਾਸੀਆਂ ਨੂੰ ਉਹਨਾਂ ਦੇ ਦੇਹਾਂਤ ਕਾਰਨ ਡੂੰਘਾ ਦੁੱਖ ਪੁੱਜਿਆ ਤੇ ਪੰਜਾਬੀਆਂ ਨੂੰ ਤਾਂ ਇਉਂ ਲੱਗਦਾ ਜਿਵੇਂ ਉਹਨਾਂ ਦੇ ਕੋਈ ਘਰ ਦਾ ਜੀਅ ਹੀ ਚਲਾ ਗਿਆ ਹੁੰਦਾ। ਹਰ ਕੋਈ ਧਰਮਿੰਦਰ ਨੂੰ ਆਪੋ ਆਪਣੇ ਢੰਗ ਨਾਲ ਯਾਦ ਕਰ ਰਿਹਾ ਹੈ, ਕੋਈ ਆਪਣੀਆਂ ਨਿੱਜੀ ਯਾਦਾਂ ਸਾਂਝੀਆਂ ਕਰ ਰਿਹਾ ਹੈ ਤੇ ਅਸੀਂ ਵੀ ਅੱਜ ਉਹਨਾਂ ਨੂੰ ਯਾਦ ਕਰਦੇ ਹਾਂ, ਦਿਲੋਂ ਸ਼ਰਧਾਂਜਲੀ ਭੇਂਟ ਕਰਦੇ ਹਾਂ।
ਹਾਂਜੀ, ਅਸੀਂ ਉਹਨਾਂ ਨੂੰ ਦੋ ਵਿਸ਼ੇਸ਼ ਲੇਖ ਤੇ ਸੰਪਾਦਕੀ ਛਾਪ ਕੇ ਸ਼ਰਧਾਂਜਲੀ ਦਿੱਤੀ ਸੀ।
ਜੀ।
ਤੇ ਇਹ ਲੇਖ ਸੀ ਸ਼ਮਸ਼ੇਰ ਸਿੰਘ ਸੰਧੂ ਹੋਰਾਂ ਦਾ
ਬਾਤਾਂ ਧਰਮਿੰਦਰ ਦੀਆਂ।
ਜੀ, ਤੇ ਦੂਜਾ ਲੇਖ ਸੀ ਡਾਕਟਰ ਸਤਿਆਵਾਨ ਸੌਰਵ ਦਾ ਧਰਮਿੰਦਰ ਇੱਕ ਯੁੱਗ ਨੂੰ ਅਲਵਿਦਾ।
ਜੀ।
ਤੇ ਲੁਧਿਆਣਾ ਤੋਂ ਪ੍ਰਿੰਸੀਪਲ ਗੁਰਮੁਖ ਸਿੰਘ ਪੋਹੀੜ ਹੋਰਾਂ ਦਾ ਖਤ ਆਇਆ ਸੰਪਾਦਕੀ ਬਾਰੇ।
ਜੀ।
ਉਹ ਲਿਖਦੇ ਨੇ ਕਿ ਇਸ ਸੰਪਾਦਕੀ ਵਿੱਚ ਧਰਮ ਸਿੰਘ ਦਿਓਲ ਉਰਫ ਧਰਮਿੰਦਰ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ, ਜਿਸ ਦੇ ਉਹ ਸੱਚੀਓਂ ਹੱਕਦਾਰ ਸਨ। ਦਹਾਕਿਆਂ ਦੀ ਸੁਪਰਸਟਾਰਡਮ ਦੇ ਬਾਵਜੂਦ ਉਹ ਸਦਾ ਜ਼ਮੀਨ ਨਾਲ ਜੁੜੇ ਰਹੇ, ਜਿਸ ਦੇ ਬਹੁਤ ਸਾਰੇ ਸਬੂਤ ਹਨ।
ਰਵਨੀਤ, ਪੋਹੀੜ ਹੋਰਾਂ ਦੀ ਗੱਲ ਬਿਲਕੁਲ ਠੀਕ ਹੈ। ਧਰਮਿੰਦਰ ਜਿਹੜੇ ਸੀ ਬਹੁਤ ਸਾਦਾ ਦਿਲ, ਸਾਫ਼ ਗੋ ਇਨਸਾਨ ਸੀ ਤੇ ਪੰਜਾਬੀ ਉਹਨਾਂ ਨੇ ਕਦੇ ਵੀ ਨਹੀਂ ਬੋਲਣੀ ਛੱਡੀ। ਤੁਸੀਂ ਦੇਖੋ, ਮੁੰਬਈ ਦੀ ਤੜਕ ਭੜਕ ਵਾਲੀ ਦੁਨੀਆ 'ਚ ਵੀ ਜਿੱਥੇ ਮੌਕਾ ਲੱਗਦਾ ਸੀ ਉੱਥੇ ਉਹ ਪੰਜਾਬੀ ਬੋਲਦੇ ਸੀਗੇ।
ਹਾਂਜੀ, ਤੇ ਪ੍ਰਿੰਸੀਪਲ ਗੁਰਮੁਖ ਸਿੰਘ ਪੋਹੀੜ ਨੇ ਇਹ ਲਿਖਿਆ ਹੈ ਕਿ 2013 ਚ ਮੈਨੂੰ ਇੱਕ ਦਿਨ ਅਣਜਾਣ ਨੰਬਰ ਤੋਂ ਫੋਨ ਆਇਆ।
ਜੀ।
ਮੈਂ ਪੁੱਛਿਆ ਕੌਣ ਹੋ ਤੁਸੀਂ? ਤਾਂ ਜਵਾਬ ਆਇਆ, ਮੈਂ ਸਾਹਨੇਵਾਲ ਤੋਂ ਧਰਮਿੰਦਰ ਹਾਂ। ਮੈਂ ਕਿਹਾ ਰੋਂਗ ਨੰਬਰ ਮਿਲਾਇਆ ਤੁਸੀਂ। ਤਾਂ ਸੌਰੀ ਕਹਿ ਕੇ ਫੋਨ ਕੱਟਣ ਤੋਂ ਬਾਅਦ ਮੈਨੂੰ ਇੱਕਦਮ ਯਾਦ ਆਇਆ ਕਿ ਕੌਣ ਸੀ ਤੇ ਮੈਂ ਕਿੰਨੀ ਵੱਡੀ ਗਲਤੀ ਕਰ ਲਈ।
ਉਹਨਾਂ ਨੂੰ ਲੱਗਦਾ ਹੋਏਗਾ ਨਾ ਕਿ ਕਾਸ਼ ਮੈਂ ਉਹ ਫੋਨ ਉਹਨਾਂ ਦਾ ਉਸ ਦਿਨ ਸੁਣਿਆ ਹੁੰਦਾ।
ਜੀ ਬਿਲਕੁਲ।
ਹੈ ਨਾ, ਉਹਨਾਂ ਨੂੰ ਮਤਲਬ ਯਾਦ ਵੀ ਕਰ ਰਹੇ ਨੇ, ਸ਼ਰਧਾਂਜਲੀ ਵੀ ਦੇ ਰਹੇ ਨੇ, ਪਰ ਉਹ ਆਪਣੀ ਗਲਤੀ ਵੀ ਉਹਨਾਂ ਨੂੰ ਲੱਗਦੀ ਹੈ ਕਿ ਮੇਰੇ ਕੋਲੋਂ ਇਹ ਕੀ ਹੋ ਗਿਆ ਕਿ ਮੈਂ ਉਹਨਾਂ ਦੀ ਆਵਾਜ਼ ਸੁਣ ਲੈਂਦਾ।
ਜੀ।
ਹੈ ਨਾ, ਧਰਮਿੰਦਰ ਨੂੰ ਕਹਿੰਦੇ ਨਹੀਂ ਨਾ ਪੰਜਾਬ ਦਾ ਪੁੱਤਰ।
ਹਾਂਜੀ ਬਿਲਕੁਲ। ਮੁਕਤਸਰ ਤੋਂ ਗੁਰਮੀਤ ਸਿੰਘ ਹੋਰਾਂ ਦਾ ਖਤ ਆਇਆ ਹੈ। ਉਹਨਾਂ ਨੇ ਸ਼ਮਸ਼ੇਰ ਸੰਧੂ ਦੇ ਲੇਖ ਤੇ ਡਾਕਟਰ ਸਤਿਆਵਾਨ ਸੌਰਵ ਦੇ ਲੇਖ ਦੀ ਗੱਲ ਕੀਤੀ ਹੈ। ਉਹ ਕਹਿੰਦੇ ਨੇ ਕਿ ਇਹ ਦੋਨੇ ਲੇਖ ਮੈਨੂੰ ਬੜੇ ਪਸੰਦ ਆਏ।
ਅੱਛਾ, ਜਿਹੜਾ ਸ਼ਮਸ਼ੇਰ ਸਿੰਘ ਸੰਧੂ ਹੋਰਾਂ ਦਾ ਲੇਖ ਹੈ ਉਹਦੇ ਵਿੱਚ ਉਹਨਾਂ ਨੇ ਜਿਹੜਾ ਨਿੱਜੀ ਯਾਦਾਂ ਦੇ ਨਾਲ ਜੁੜਿਆ ਹੈਗਾ ਪੱਖ ਉਹਨਾਂ ਦਾ, ਉਹ ਸਭ ਦੇ ਨਾਲ ਸਾਂਝਾ ਕੀਤਾ।
ਹਾਂਜੀ।
ਹੈ ਨਾ? ਉਹ ਮਤਲਬ ਕੋਈ ਉਹਨਾਂ ਨੂੰ ਕਿਸੇ ਤਰੀਕੇ ਦੇਖਦਾ, ਕੋਈ ਕਿਸੇ ਤਰੀਕੇ ਦੇਖਦਾ, ਜਿਵੇਂ ਅਸੀਂ ਤਾਂ ਬਾਹਰੋਂ ਦੇਖਦੇ ਹਾਂ ਉਹਨਾਂ ਨੂੰ, ਪਰ ਉਹਨਾਂ ਦੇ ਨਾਲ ਜੁੜੀਆਂ ਜਿਹੜੀਆਂ ਯਾਦਾਂ ਨੇ ਉਹਨਾਂ ਨੇ, ਸ਼ਮਸ਼ੇਰ ਸਿੰਘ ਸੰਧੂ ਹੋਰਾਂ ਨੇ ਉਹ ਯਾਦ ਕੀਤੀਆਂ ਨੇ। ਇਹਦੇ ਵਿੱਚ ਧਰਮਿੰਦਰ ਦੀ ਜਿਹੜੀ ਸ਼ਖਸੀਅਤ ਦਾ ਇੱਕ ਬੜਾ ਖੂਬਸੂਰਤ ਪੱਖ ਉਹਨਾਂ ਨੇ ਉਭਾਰਿਆ, ਉਹਨਾਂ ਦੀ ਹਲੀਮੀ ਹੈ ਨਾ।
ਜੀ,
ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਇੱਕ ਵਾਰੀ ਪੰਜਾਬ ਦੇ ਵਿੱਚ ਕੋਈ ਸਰਕਾਰੀ ਸਮਾਗਮ ਸੀ, ਜਿਹਦੇ ਲਈ ਮੁੰਬਈ ਤੋਂ ਕਲਾਕਾਰਾਂ ਦਾ ਜਹਾਜ਼ ਭਰ ਕੇ ਇੱਥੇ ਆਇਆ ਤੇ ਮੋਹਾਲੀ ਜਿਹੜਾ ਸਟੇਡੀਅਮ ਹੈ ਉਹਦੇ ਵਿੱਚ ਜਿਹੜਾ ਸੀ ਸਮਾਗਮ ਸੀ।
ਹਾਂਜੀ, 30-40 ਬੰਦੇ ਸੀ, ਦਲੀਪ ਕੁਮਾਰ ਵੀ ਸੀ ਉਹਦੇ ਵਿੱਚ, ਅਮਰੀਸ਼ ਪੁਰੀ ਵੀ, ਪ੍ਰੇਮ ਚੋਪੜਾ ਤੇ ਧਰਮਿੰਦਰ ਹੋਰਾਂ ਤਾਂ ਹੋਣਾ ਹੀ ਸੀ।
ਹਾਂ, ਤੇ ਪੰਜਾਬੀ ਸੀ ਮਤਲਬ।
ਹਾਂਜੀ।
ਤੇ ਉਹ ਕਹਿੰਦੇ ਕਿ ਵੀ ਜੀ ਮਾਣ ਸਨਮਾਨ ਇਹਨਾਂ ਦਾ ਕਰਨਾ ਸੀਗਾ, ਹੈ ਨਾ, ਮੁੱਖ ਮੰਤਰੀ ਤੇ ਰਾਜਪਾਲ ਵੀ ਉੱਥੇ ਸੀਗੇ ਤੇ ਉਸ ਵੇਲੇ ਉਹਨਾਂ ਨੇ ਗਾਉਣ ਦੇ ਲਈ ਵੱਡੇ ਗਾਇਕ ਵੀ ਬੁਲਾਏ ਹੋਏ ਸੀ ਤੇ ਉਹਦੇ ਵਿੱਚ ਪੰਜਾਬ ਦੀ ਕੋਇਲ ਸੁਰਿੰਦਰ ਕੌਰ ਵੀ ਸੀ ਹੈ ਨਾ, ਉਹਨਾਂ ਨੇ ਵੀ ਉੱਥੇ ਗਾਉਣਾ ਸੀਗਾ।
ਜੀ,
ਹੋਇਆ ਇਹ ਕਿ ਮਾਣ ਸਨਮਾਨ ਦਾ ਜਿਹੜਾ ਪ੍ਰੋਗਰਾਮ ਸੀ ਬਹੁਤ ਲੰਬਾ ਚੱਲ ਗਿਆ। ਉਸ ਵੇਲੇ ਸਮਾਂ ਬਚਿਆ ਨਾ ਤੇ ਸਟੇਡੀਅਮ ਦੇ ਵਿੱਚ ਉਹ ਗੀਤ ਨਾ ਗਾ ਸਕੇ। ਬਾਅਦ ਦੇ ਵਿੱਚ ਖਾਣਾ ਕਿਸੇ ਵੱਡੇ ਹੋਟਲ 'ਚ ਸੀ, ਉੱਥੇ ਉਹਨਾਂ ਨੇ ਛੋਟੀ ਜਿਹੀ ਸਟੇਜ ਲਾ ਕੇ ਸੁਰਿੰਦਰ ਕੌਰ ਉਹਨਾਂ ਨੂੰ ਗਾਉਣ ਲਾ ਦਿੱਤਾ ਤੇ ਪ੍ਰਬੰਧਕਾਂ ਦਾ ਸੀ ਕਿ ਜੀ ਪੈਸੇ ਦਿੱਤੇ ਨੇ, ਅਦਾਇਗੀ ਕੀਤੀ ਹੈ ਤੇ ਮਤਲਬ ਗਾਇਕ ਤੋਂ ਗਵਾਉਣਾ ਵੀ ਹੈ।
ਜੀ ਬਿਲਕੁਲ।
ਤੇ ਉਸ ਜਿਹੜੇ ਅੱਗੇ 100-150 ਕੁਰਸੀਆਂ ਡਾਹੀਆਂ ਹੋਈਆਂ ਸੀਗੀਆਂ ਤੇ ਉਹਨਾਂ ਵਿੱਚ ਉਸ ਵੇਲੇ ਧਰਮਿੰਦਰ ਨਹੀਂ ਸੀ ਬੈਠੇ ਹੋਏ। ਮਤਲਬ ਉਹਨਾਂ ਨੂੰ ਸੀ ਇੱਕ ਤਾਂ ਸਟੇਡੀਅਮ 'ਚ ਨਹੀਂ ਗਵਾਇਆ ਗਿਆ, ਦੂਜਾ ਉਹਨਾਂ ਨੂੰ ਸੀ ਕਿ ਵੀ ਧਰਮਿੰਦਰ ਦੀ ਹਾਜ਼ਰੀ 'ਚੋਂ ਗਾਉਂਦੇ।
ਹਾਂਜੀ, ਉਹਨਾਂ ਨੇ ਸ਼ਬਦ ਲਿਖੇ ਨੇ ਸ਼ਮਸ਼ੇਰ ਸੰਧੂ ਹੋਰਾਂ ਨੇ ਉਹ ਕਹਿੰਦੇ ਨੇ ਕਿ ਸੁਰਿੰਦਰ ਕੌਰ ਨੇ ਕਿਹਾ, ਅੱਜ ਮੈਂ ਇਸ ਖਿਆਲ ਨਾਲ ਦਿੱਲੀੋਂ ਆਈ ਸੀ ਕਿ ਮਾਂ ਸਦਕੇ ਅੱਜ ਸਾਡਾ ਧਰਮਿੰਦਰ ਵੀਰ ਬੈਠਾ ਹੋਊਗਾ ਤੇ ਉਹਦੇ ਸਾਹਮਣੇ ਗਾਉਣ ਦਾ ਸਵਾਦ ਆਊਗਾ।
ਜੀ। ਅੱਛਾ, ਧਰਮਿੰਦਰ ਹੋਰਾਂ ਨੂੰ ਕਿਸੇ ਨੇ ਜਾ ਕੇ ਅੰਦਰ ਉਹਨਾਂ ਦੇ ਕਮਰੇ 'ਚ ਦੱਸਤਾ ਤੇ ਨਾਲ ਉਹ ਕਹਿੰਦੇ ਵੀ ਕਮਰੇ ਦੀ ਜਿਹੜੀ ਉਹਨਾਂ ਦੇ ਜਿੱਥੇ ਉਹ ਠਹਿਰੇ ਹੋਏ ਸੀ ਉਹਦੀ ਬਾਰੀ ਜਿੱਥੇ ਪ੍ਰੋਗਰਾਮ ਸੀ ਉਹਦੇ ਵੱਲ ਸੀ, ਹੋਟਲ ਦੇ ਵਿਹੜੇ ਦੇ ਵਿੱਚ ਸੀ, ਤੇ ਉਹਨਾਂ ਨੂੰ ਸੁਣ ਗਿਆ ਅੰਦਰ।
ਹੋਟਲ ਦੇ ਵਿਹੜੇ 'ਚ,
ਕਹਿੰਦੇ ਵੀ ਜਿਵੇਂ ਬੈਠੇ ਸੀਗੇ ਉਵੇਂ ਹੀ ਉਹ ਥੱਲੇ ਆਏ, ਉਸ ਜਗ੍ਹਾ ਜਾ ਕੇ ਸੁਰਿੰਦਰ ਕੌਰ ਹੋਰਾਂ ਦੇ ਪੈਰੀਂ ਤੇ ਗੋਡੀ ਹੱਥ ਲਾਏ ਤੇ ਉਹ ਉਹਨਾਂ ਦੇ ਸਾਹਮਣੇ ਜ਼ਮੀਨ ਤੇ ਚੌਂਕੜੀ ਮਾਰ ਕੇ ਬੈਠ ਗਏ।
ਜੀ, ਹਾਂਜੀ।
ਤੇ ਉਹ ਇੱਕ ਤਰੀਕੇ ਉਹਨਾਂ ਦਾ ਉਸ ਵੱਡੀ ਜਿਹੜੀ ਕਲਾਕਾਰ ਹੈ, ਪੰਜਾਬ ਦੀ ਕੋਇਲ ਹੈ, ਉਹਨੂੰ ਮਾਣ ਸਨਮਾਨ ਦੇਣ ਦਾ ਢੰਗ ਸੀ।
ਹਾਂਜੀ।
ਤੇ ਸ਼ਮਸ਼ੇਰ ਸੰਧੂ ਹੋਰੀ ਉੱਥੇ ਇੱਕ ਟਿੱਪਣੀ ਕਰਦੇ ਨੇ ਜਿਹੜੇ ਸਾਰੇ ਉੱਥੇ ਹਾਜ਼ਰ ਸੀ ਉਹਨਾਂ ਦੇ ਵਿਹਾਰ ਤੇ। ਉਹ ਕਹਿੰਦੇ ਵੀ ਜਦੋਂ ਸਾਰਿਆਂ ਨੇ ਦੇਖਿਆ ਕਿ ਧਰਮਿੰਦਰ ਹੋਰੀ ਉਹਨਾਂ ਦੇ ਸਾਹਮਣੇ ਬੈਠ ਕੇ ਸੁਣ ਰਹੇ ਨੇ,
ਚੌਂਕੜੀ ਮਾਰ ਕੇ ਜ਼ਮੀਨ ਤੇ,
ਚੌਂਕੜੀ ਮਾਰ ਕੇ ਜ਼ਮੀਨ ਤੇ, ਤੇ ਕਹਿੰਦੇ ਵੀ ਅਸੀਂ ਸਾਰੇ ਕੁਰਸੀਆਂ ਛੱਡ ਕੇ ਉਹਨਾਂ ਦੇ ਆਲੇ ਦੁਆਲੇ ਬੈਠ ਗਏ। ਤੇ ਧਰਮਿੰਦਰ ਹੋਰਾਂ ਨੇ ਇੱਕ ਗੱਲ ਹੋਰ ਕਹੀ। ਧਰਮਿੰਦਰ ਹੋਰਾਂ ਨੇ ਕਿਹਾ ਕਿ ਮੇਰੀ ਚਿਰਾਂ ਤੋਂ ਖਾਹਿਸ਼ ਸੀ ਕਿ ਵੀ ਸੁਰਿੰਦਰ ਕੌਰ ਹੋਰੀ ਗਾਉਂਦੇ ਹੋਣ ਤੇ ਮੈਂ ਉਹਨਾਂ ਦੇ ਸਾਹਮਣੇ ਬੈਠ ਕੇ, ਸਾਹਮਣੇ ਬੈਠ ਕੇ ਦਾ ਮਤਲਬ ਕਿ ਭੁੰਜੇ ਬੈਠ ਕੇ ਮੈਂ ਉਹਨਾਂ ਨੂੰ ਗਾਉਂਦੇ ਹੋਏ ਸੁਣਾਂ। ਫਿਰ ਉਹਨਾਂ ਨੇ ਉਹਨਾਂ ਨੂੰ ਫਰਮਾਇਸ਼ ਕੀਤੀ, ਮਧਾਣੀਆਂ, ਲੱਠੇ ਦੀ ਚਾਦਰ ਤੇ ਸੁਰਿੰਦਰ ਕੌਰ ਉਹਨਾਂ ਨੇ ਵੀ ਉਹ ਸਾਰੇ ਗੀਤ ਉਹਨਾਂ ਦੀ ਫਰਮਾਇਸ਼ ਤੇ ਸੁਣਾਏ ਤੇ ਸਮਾਂ ਹੀ ਖੁੱਭ ਕੇ ਸੁਣਾਏ ਤੇ ਸਮਾਂ ਹੀ ਹੋਰ ਬੰਨਿਆ ਗਿਆ।
ਖੁੱਭ ਕੇ ਸੁਣਾਏ। ਜੀ।
ਤੁਸੀਂ ਇਹ ਦੇਖੋ ਕਿ ਉਹ ਸੁਰਿੰਦਰ ਕੌਰ ਹੋਰਾਂ ਨੂੰ ਇਹ ਵੀ ਅਹਿਸਾਸ ਨਹੀਂ ਸੀ ਕਰਾਉਣਾ ਚਾਹੁੰਦੇ ਕਿ ਵੀ ਉਹਨਾਂ ਨੇ ਜਿਹੜਾ ਮਾਖਤਾ ਕੀਤਾ ਪ੍ਰਬੰਧਕਾਂ ਦੇ ਨਾਲ ਜਾਂ ਧਰਮਿੰਦਰ ਦੀ ਗੈਰ ਮੌਜੂਦਗੀ ਸੀ ਉੱਥੇ, ਕਿ ਵੀ ਮੈਂ ਉਹਨਾਂ ਦੇ ਸਾਹਮਣੇ ਸੁਣਾਵਾਂ। ਉਹਨਾਂ ਦਾ ਇਹ ਸੀ ਕਿ ਮੈਂ ਚਾਹੁੰਦਾ ਸੀ ਕਿ ਮੈਂ ਤੁਹਾਡੇ ਸਾਹਮਣੇ ਬੈਠ ਕੇ ਸੁਣਾਂ, ਹੈ ਨਾ?
ਹਾਂਜੀ।
ਉਹ ਕਿਸੇ ਕਲਾਕਾਰ ਨੂੰ ਮਾਣ ਸਨਮਾਨ ਦੇਣ ਦਾ ਕਿੰਨਾ ਹਲੀਮੀ ਭਰਿਆ ਜਿਹੜਾ ਉਹਨਾਂ ਦਾ ਰਵੱਈਆ ਹੈ, ਤੁਸੀਂ ਇਹ ਦੇਖੋ।
ਹਾਂਜੀ, ਇੱਕ ਵੱਡੇ ਕਲਾਕਾਰ ਦਾ ਦੂਜੇ ਵੱਡੇ ਕਲਾਕਾਰ।
ਬਿਲਕੁਲ, ਧਰਮਿੰਦਰ ਆਪਣੇ ਹਲੀਮੀ ਅਤੇ ਨਿਮਰਤਾ ਭਰੇ ਰਵੱਈਏ ਕਾਰਨ ਹੀ ਹਮੇਸ਼ਾ ਲੋਕਾਂ ਦੇ ਚੇਤਿਆਂ 'ਚ ਵਸੇ ਰਹਿਣਗੇ। ਫਿਲਮੀ ਦੁਨੀਆ 'ਚ ਵੀ ਉਹਨਾਂ ਨੂੰ ਇਸੇ ਗੱਲ ਕਰਕੇ ਬਹੁਤ ਸਤਿਕਾਰ ਦਿੱਤਾ ਜਾਂਦਾ ਹੈ।
ਤੁਸੀਂ ਯਾਦ ਕਰਨ ਦੀ ਗੱਲ ਕੀਤੀ ਹੈ ਤਾਂ ਇਹ ਮਨੁੱਖ ਦਾ ਸੁਭਾਅ ਹੈ ਕਿ ਉਹ ਆਪਣੇ ਵਿਛੜ ਚੁੱਕੇ ਪਰਿਵਾਰਕ ਮੈਂਬਰਾਂ ਤੇ ਹੋਰ ਸਨੇਹੀਆਂ ਨੂੰ ਆਨੀ ਬਹਾਨੀ ਯਾਦ ਕਰਦਾ ਹੀ ਰਹਿੰਦਾ ਹੈ।
ਤੇ ਉਹਨਾਂ ਦੇ ਨਾਲ ਜਿਹੜੀਆਂ ਜੁੜੀਆਂ ਚੀਜ਼ਾਂ ਨੇ ਉਹਨੂੰ ਵੀ ਸਾਂਭ ਕੇ ਰੱਖਦਾ।
ਜੀ। ਹਾਂਜੀ, ਇੱਕ ਐਸੀ ਰਚਨਾ ਛਪੀ ਸੀ ਤਰਸੇਮ ਸਿੰਘ ਜੰਡਿਆਲਾ ਹੋਰਾਂ ਦੀ, ਹਾਂਜੀ, ਤੇ ਇਸ ਰਚਨਾ ਬਾਰੇ ਪਟਿਆਲਾ ਤੋਂ ਗੁਰਚਰਨ ਸਿੰਘ ਗੁਣੀਕੇ ਹੋਰਾਂ ਦਾ ਖਤ ਆਇਆ ਹੈ।
ਖੁੰਡੀ ਖਿਸਕ ਗਈ। ਜੀ।
ਉਹਨਾਂ ਨੇ ਲਿਖਿਆ ਕਿ ਅਜਿਹੀ ਰਚਨਾ ਪੜ੍ਹ ਕੇ ਆਪਣੇ ਆਪ ਨਾਲ ਵਾਪਰੀ ਅਜਿਹੀ ਘਟਨਾ ਯਾਦ ਆ ਜਾਂਦੀ ਹੈ ਤੇ ਬਜ਼ੁਰਗ ਅਵਸਥਾ ਵਿੱਚ ਇਨਸਾਨ ਆਪਣੇ ਵਡੇਰਿਆਂ ਦੀ ਕਿਸੇ ਨਾ ਕਿਸੇ ਯਾਦ ਜਾਂ ਵਸਤ ਨਾਲ ਭਾਵਨਾਤਮਕ ਤੌਰ ਤੇ ਜੁੜਿਆ ਹੋਇਆ ਮਹਿਸੂਸ ਕਰਦਾ।
ਅਸਲ ਵਿੱਚ ਇਹ ਰਚਨਾ ਹੈ ਤਾਂ ਇੱਕ ਖੁੰਡੀ ਦੇ ਗੁਆਚਣ ਬਾਰੇ, ਪਰ ਇਹਦੇ ਵਿੱਚ ਗੱਲ ਇਹ ਦੱਸੀ ਗਈ ਹੈ ਕਿ ਤੁਸੀਂ ਆਪਣੇ ਕਿਸੇ ਵਿਛੜ ਚੁੱਕੇ ਘਰ ਦੇ ਜੀਅ ਦੀ, ਸਨੇਹੀ ਦੀ ਜਿਹੜੀ ਹੈ ਕੋਈ ਵਸਤ ਸਹੇਜ ਕੇ ਸਾਂਭ ਕੇ ਰੱਖਦੇ ਹੋ, ਜੋ ਤੁਹਾਨੂੰ ਉਸ ਬੰਦੇ ਦੀ ਹੋਂਦ ਦਾ ਅਹਿਸਾਸ ਕਰਵਾਉਂਦੀ ਹੈ।
ਹਾਂਜੀ ਬਿਲਕੁਲ, ਇਹ ਤਰਸੇਮ ਸਿੰਘ ਜੰਡਿਆਲਾ ਹੋਰੀਂ ਅਸਲ 'ਚ ਆਪਣੇ ਇੱਕ ਦੋਸਤ ਨਾਲ ਇੱਕ ਤੀਜੇ ਦੋਸਤ ਨੂੰ ਮਿਲਣ ਚੰਡੀਗੜ੍ਹ ਆਏ ਸੀ।
ਹੋਇਆ ਇਹ ਕਿ ਜਦੋਂ ਵਾਪਸ ਗਏ, ਅਗਲੇ ਦਿਨ ਉਹਨਾਂ ਦੇ ਮਿੱਤਰ ਦਾ ਫੋਨ ਆਇਆ ਜਿਹਦੇ ਕੋਲ ਖੁੰਡੀ ਸੀ।
ਹਾਂਜੀ।
ਉਹ ਬੜਾ ਪਰੇਸ਼ਾਨ ਕਿ ਮੇਰੀ ਖੁੰਡੀ ਗਵਾਚ ਗਈ, ਹੈ ਨਾ?
ਹੂੰ
ਤੇ ਉਹ ਇੱਕ ਦਿਨ ਪਹਿਲਾਂ ਵੀ, ਕਿਉਂਕਿ ਉਹ ਖੁੰਡੀ ਲੈ ਕੇ ਤੁਰਦੇ ਸੀਗੇ ਤੇ ਉਹ ਸਾਰੇ ਉਹਨੂੰ ਮਜ਼ਾਕ ਕਰਦੇ ਰਹੇ ਖੁੰਡੀ ਨੂੰ ਲੈ ਕੇ ਹੀ।
ਹੂੰ।
ਤੇ ਜਦੋਂ ਗੁਆਚ ਗਈ, ਉਹਨਾਂ ਨੇ ਆਪਣੇ ਜਿਸ ਮਿੱਤਰ ਦੇ ਘਰ ਗਏ ਸੀ ਉਹਨੂੰ ਵੀ ਫੋਨ ਕਰਕੇ ਪੁੱਛਿਆ ਕਿ ਬਈ ਉਹਦੀ ਖੁੰਡੀ ਕਿਤੇ ਇੱਥੇ ਤਾਂ ਨਹੀਂ ਰਹਿ ਗਈ? ਤੇ ਉਹਨੇ ਮਜ਼ਾਕ 'ਚ ਕਿਹਾ ਕਿ ਵੀ ਉਹਦਾ ਭਾਰ ਨਹੀਂ ਝੱਲਦੀ ਹੋਣੀ, ਉਹ ਤੋਂ ਡਰ ਕੇ ਕਿਤੇ ਲੁਕ ਗਈ। ਉਹ ਸਾਰਿਆਂ ਨੇ ਉਹਨੂੰ ਮਤਲਬ ਬੜਾ ਮਖੌਲ ਹੀ ਸਮਝ ਲਿਆ ਵੀ ਖੁੰਡੀ ਗਵਾਚ ਗਈ ਤੇ ਕੀ ਇਹ ਖੁੰਡੀ ਲੱਭਦਾ ਫਿਰਦਾ।
ਮਖੌਲ ਹੀ ਸਮਝਿਆ। ਹਾਂਜੀ।
ਜਦੋਂ ਲੇਖਕ ਨੇ ਆਪਣੇ ਮਿੱਤਰ ਨੂੰ ਅਗਲੇ ਦਿਨ ਖੁੰਡੀ ਬਾਰੇ ਪੁੱਛਿਆ ਕਿ ਮਿਲ ਗਈ ਜਾਂ ਨਹੀਂ, ਫਿਰ ਉਹਨਾਂ ਨੇ ਜੋ ਉਹਨਾਂ ਨੂੰ ਗੱਲ ਦੱਸੀ ਨਾ, ਉਹ ਸਾਰਿਆਂ ਨੂੰ ਹੀ ਪਰੇਸ਼ਾਨ ਕਰ ਗਈ।
ਹਾਂਜੀ। ਲੇਖਕ ਨੇ ਲਿਖਿਆ ਹੈ ਕਿ ਦੂਜੇ ਦਿਨ ਮਿਲੇ ਤਾਂ ਖੁੰਡੀ ਬਾਰੇ ਪੁੱਛਣ ਤੇ ਉਹ ਫਿਸ ਪਿਆ।
ਹੂੰ ਹੂੰ।
ਇਸ ਖੂੰਡੀ ਨੂੰ ਹੱਥ ਵਿੱਚ ਲੈ ਕੇ ਤੁਰਨ ਵੇਲੇ ਮੈਨੂੰ ਮਹਿਸੂਸ ਹੁੰਦਾ ਸੀ ਜਿਵੇਂ ਮੇਰਾ ਬਾਪੂ ਮੇਰੇ ਨਾਲ ਤੁਰ ਰਿਹਾ ਹੋਵੇ। ਬਾਪੂ ਦੇ ਪੂਰੇ ਹੋਣ ਤੋਂ ਬਾਅਦ ਜਦੋਂ ਮੈਂ ਵਲੈਤ ਗਿਆ ਤਾਂ ਇਹ ਖੂੰਡੀ ਮਾਂ ਵਾਲੇ ਕਮਰੇ 'ਚ ਪਈ ਹੁੰਦੀ ਸੀ। ਮਾਂ ਨੇ ਦੱਸਿਆ ਸੀ ਕਿ ਇਹ ਖੂੰਡੀ ਕਈ ਸਾਲ ਮੇਰੇ ਬਾਪੂ ਦਾ ਸਹਾਰਾ ਬਣੀ। ਖੂੰਡੀ ਦੀ ਮੁੱਠ ਉੱਪਰ ਹੱਥ ਰੱਖਿਆ ਤਾਂ ਮੈਨੂੰ ਬਾਪੂ ਦੀ ਹੱਥ ਕੁੱਟਣੀ ਮਹਿਸੂਸ ਹੋਈ।
ਫਿਰ ਉਹਨਾਂ ਨੇ ਉਹੀ ਗੱਲ ਕਹੀ ਨਾ ਕਿ ਵੀ ਮੈਂ ਜਦੋਂ ਖੂੰਡੀ ਲੈ ਕੇ ਤੁਰਦਾ ਸੀ ਤੇ ਮੈਨੂੰ ਐਂ ਲੱਗਦਾ ਸੀ ਕਿ ਜਿਵੇਂ ਮੈਂ ਬਾਪੂ ਦੇ ਨਾਲ-ਨਾਲ ਤੁਰ ਰਿਹਾ। ਜਦੋਂ ਸਾਰੇ ਮਿੱਤਰਾਂ ਨੂੰ ਪਤਾ ਲੱਗਿਆ ਨਾ ਕਿ ਉਹਦੇ ਲਈ ਉਸ ਖੂੰਡੀ ਦੀ ਕੀ ਕੀਮਤ ਸੀਗੀ, ਹੈ ਨਾ, ਉਹ ਸਾਰੇ ਫਿਰ ਪਰੇਸ਼ਾਨ ਹੋ ਗਏ।
ਹਾਂਜੀ,
ਸਾਰਿਆਂ ਨੂੰ ਸੀ ਕਿ ਵੀ ਇਹਦੀ ਖੂੰਡੀ ਇਹਨੂੰ ਮਿਲ ਜਾਏ। ਫਿਰ ਉਹਨਾਂ ਨੇ ਦੱਸਿਆ ਕਿ ਅਗਲੇ ਦਿਨ ਉਹਦਾ ਚਹਿਕਦਾ ਹੋਇਆ ਫੋਨ ਆਇਆ ਕਿ ਜਿਹੜੀ ਖੂੰਡੀ ਸੀ ਉਹ ਜਿਹੜੀ ਉਹਨਾਂ ਦੇ ਸੋਫੇ ਦੇ ਥੱਲੇ ਕਿਤੇ ਚਲੀ ਗਈ ਸੀਗੀ ਤੇ ਉਹ ਪੋਚਾ ਲਾਉਣ ਵੇਲੇ ਲੱਭ ਗਈ। ਤੇ ਫਿਰ ਉਹਦਾ ਕਹਿਣਾ ਸੀਗਾ ਉਸ ਮਿੱਤਰ ਦਾ ਜਿਹਦੀ ਖੂੰਡੀ ਗੁਆਚੀ ਸੀ, ਕਹਿੰਦੇ ਵੀ ਮੈਨੂੰ ਅੱਜ ਲੱਗਦਾ ਕਿ ਮੇਰਾ ਵਿਛੜਿਆ ਜਿਹੜਾ ਬਾਪੂ ਸੀ ਨਾ, ਉਹ ਮੈਨੂੰ ਫੇਰ ਮਿਲ ਗਿਆ।
ਹਾਂਜੀ, ਤੇ ਇਸੇ ਕਰਕੇ ਗੁਰਚਰਨ ਸਿੰਘ ਹੋਰੀਂ ਇਹ ਵੀ ਲਿਖਦੇ ਨੇ ਕਿ ਹੁਣ ਵੀ ਕਈ ਬਜ਼ੁਰਗ ਮਾਵਾਂ ਆਪਣੀ ਪੇਟੀ ਖੋਲ੍ਹਣ ਸਮੇਂ ਆਪਣੇ ਮਾਪਿਆਂ ਵੱਲੋਂ ਦਿੱਤੀਆਂ ਗਈਆਂ ਤਲਾਈਆਂ, ਦਰੀਆਂ, ਖੇਸੀਆਂ, ਰਜਾਈਆਂ, ਕਢਾਈ ਵਾਲੇ ਝੋਲੇ ਤੇ ਨਾਲੇ ਆਦਿ ਦੇਖ ਕੇ ਭਾਵੁਕ ਹੋ ਜਾਂਦੀਆਂ ਨੇ, ਕਿਉਂਕਿ ਉਹਨਾਂ ਸਾਹਮਣੇ ਬੀਤਿਆ ਵੇਲਾ ਸਾਕਾਰ ਹੋ ਜਾਂਦਾ।
ਇਹ ਗੱਲ ਬਿਲਕੁਲ ਸਹੀ ਹੈ। ਜਦੋਂ ਤੁਸੀਂ ਉਹ ਪੁਰਾਣੀਆਂ ਚੀਜ਼ਾਂ ਦੇਖਦੇ ਹੋ ਨਾ, ਤੁਸੀਂ ਉਹਨਾਂ ਸਮਿਆਂ 'ਚ ਚਲੇ ਜਾਂਦੇ ਹੋ। ਮੈਂ ਤੁਹਾਨੂੰ ਆਪਣੀ ਇੱਕ ਸਹੇਲੀ ਦੀ ਗੱਲ ਦੱਸਦੀ ਹਾਂ। ਉਹਨੇ ਆਪਣੀ ਮਾਂ ਦਾ ਰੇਡੀਓ ਦਾ ਲਾਇਸੈਂਸ ਰੱਖਿਆ ਹੋਇਆ। ਇਹ ਉਹਨਾਂ ਵੇਲਿਆਂ ਦੀ ਗੱਲ ਹੈ ਜਦੋਂ ਰੇਡੀਓ ਖਰੀਦਣਾ ਹੁੰਦਾ ਸੀ ਤੇ ਲਾਇਸੈਂਸ ਹੁੰਦਾ ਸੀ ਉਹਦਾ, ਤੇ ਉਹਦੇ ਲਈ ਫੀਸ ਵੀ ਤਾਰਨੀ ਪੈਂਦੀ ਸੀ।
ਜੀ।
ਤੇ ਉਹਨੇ ਆਪਣੀ ਮਾਂ ਦੀ ਯਾਦ ਵਜੋਂ ਉਹ ਲਾਇਸੈਂਸ ਸਾਂਭਿਆ ਹੋਇਆ। ਤੇ ਉਹ ਜਦੋਂ ਇਹੋ ਜਿਹੀਆਂ ਤੁਸੀਂ ਚੀਜ਼ਾਂ ਦੇਖਦੇ ਹੋ ਨਾ ਪੁਰਾਣੀਆਂ, ਹੇਰਵਾ, ਚਿੱਠੀਆਂ ਹੋ ਗਈਆਂ, ਹਾਂ, ਉਹ ਹੇਰਵਾ ਜਿਹੜਾ ਹੁੰਦਾ ਨਾ, ਤੇ ਉਹ ਤੁਹਾਨੂੰ ਦੇਖ ਕੇ ਨਾ ਮਾਨਸਿਕ ਤੌਰ ਤੇ ਅੰਦਰੋਂ ਭਾਵਨਾਤਮਕ ਤੌਰ ਤੇ ਉਥਲ ਪੁਥਲ ਮਚਾ ਦਿੰਦੀਆਂ ਤੁਹਾਡੇ ਅੰਦਰ।
ਹਾਂਜੀ, ਜਿਵੇਂ ਕੋਈ ਚਿੱਠੀਆਂ ਹੋ ਗਈਆਂ ਹਨਾ, ਕੋਈ ਪੁਰਾਣੇ ਕਾਗਜ਼ ਹੋ ਗਏ। ਹਾਂਜੀ ਜੀ ਬਿਲਕੁਲ।
ਤੇ ਇਸੇ ਤਰ੍ਹਾਂ ਦੀ ਇਹ ਰਚਨਾ ਸੀ, ਬਹੁਤ ਖੂਬਸੂਰਤ ਰਚਨਾ ਸੀ।
ਹਾਂਜੀ, ਇਹ ਤਾਂ ਤੁਸੀਂ ਮਨੁੱਖੀ ਮਨ ਦੇ ਹੇਰਵੇ ਦੀ ਗੱਲ ਕੀਤੀ ਹੈ, ਤੇ ਜੇ ਆਪਾਂ ਪੰਜਾਬੀਆਂ ਦੇ ਸੁਭਾਅ ਦੀ ਗੱਲ ਕਰੀਏ ਨਾ, ਤਾਂ ਪੰਜਾਬੀਆਂ ਦਾ ਇੱਕ ਹੋਰ ਸੁਭਾਅ ਵੀ ਹੈ ਵੀ ਚਲੋ ਜਾਂਦੇ ਚੋਰ ਦੀ ਲੰਗੋਟੀ ਹੀ ਸਹੀ।
ਅਸਲ ਦੇ ਵਿੱਚ ਪੰਜਾਬੀ ਜਿਹੜਾ ਸਰਹੱਦੀ ਸੂਬਾ ਰਿਹਾ ਨਾ, ਉਹ ਕਹਿੰਦੇ ਹੁੰਦੇ ਸੀ ਨਾ ਵੀ ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹੇ ਦਾ।
ਰਹਿੰਦਾ ਅਹਿਮਦ ਸ਼ਾਹ।
ਉਹ ਸੁਭਾਅ ਹੀ ਬਣਿਆ ਹੋਇਆ ਪੰਜਾਬੀਆਂ ਦਾ ਵੀ ਜਿਹੜਾ ਜਿੰਨਾ ਜੋ ਹੈ ਉਹਨੂੰ ਤੁਸੀਂ ਮਾਣੋ, ਹੈ ਨਾ, ਜਿਹੜਾ ਨਹੀਂ ਹੈ ਤੇ ਫਿਰ ਕੋਈ ਗੱਲ ਨਹੀਂ।
ਹਾਂਜੀ, ਤੇ ਇਹ ਰਚਨਾ ਸੀ ਨਿਸ਼ਾਨ ਸਿੰਘ ਰਠੌਰ ਹੋਰਾਂ ਦੀ ਇਸੇ ਸਿਰਲੇਖ ਤਹਿਤ।
ਜੀ ਜੀ।
ਇਸ ਰਚਨਾ ਬਾਰੇ ਹਰਿਆਣਾ ਦੇ ਅੰਬਾਲਾ ਛਾਉਣੀ ਤੋਂ ਜਸਵੰਤ ਸਿੰਘ ਹੋਰਾਂ ਦਾ ਖਤ ਆਇਆ।
ਜੀ।
ਉਹ ਕਹਿੰਦੇ ਕਿ ਇਹ ਰਚਨਾ ਪੜ੍ਹ ਕੇ ਨਾ ਮੈਨੂੰ ਆਪਣੇ ਮੋਬਾਈਲ ਚੋਰੀ ਹੋਣ ਦੀ ਘਟਨਾ ਯਾਦ ਆ ਗਈ।
ਤੇ ਖੈਰ ਉਹਨਾਂ ਦੀ ਗੱਲ ਤਾਂ ਆਪਾਂ ਜਸਵੰਤ ਸਿੰਘ ਹੋਰਾਂ ਦੀ ਬਾਅਦ ਚ ਕਰਦੇ ਹਾਂ, ਪਹਿਲਾਂ ਆਪਾਂ ਨਿਸ਼ਾਨ ਸਿੰਘ ਰਾਠੌਰ ਹੋਰਾਂ ਦੀ ਗੱਲ ਕਰੀਏ।
ਜੀ।
ਉਹ ਰਚਨਾ 'ਚ ਲਿਖਦੇ ਨੇ ਕਿ 2015 ਦੀ ਗੱਲ ਹੈ ਕਿ ਲੇਹ ਲਦਾਖ 'ਚ ਮੇਰੀ ਡਿਊਟੀ ਸੀ ਤੇ ਮੈਂ ਜ਼ਿਆਦਾਤਰ ਹਵਾਈ ਰਸਤੇ ਜਾਂਦਾ ਸੀ ਕਿਉਂਕਿ ਸੜਕੀ ਰਸਤਾ ਜਿਹੜਾ ਉਹ ਲੰਬਾ ਵੀ ਬਹੁਤ ਜ਼ਿਆਦਾ ਹੈ ਤੇ ਖਤਰਨਾਕ ਵੀ ਹੈ।
ਜੀ। ਤੇ ਖਤਰਨਾਕ ਵੀ ਸੀ।
ਤੇ ਇਸ ਲਈ ਉਹ ਕਹਿੰਦੇ ਕਿ ਮੈਂ ਜਾਂਦਾ ਹੁੰਦਾ ਸੀ 2015 'ਚ, ਤੇ 2015 ਦੇ ਦਸੰਬਰ 'ਚ ਜਦੋਂ ਮੈਂ ਛੁੱਟੀ ਆਉਣਾ ਸੀ ਨਾ, ਤਾਂ ਮੈਂ ਹਵਾਈ ਅੱਡੇ ਤੇ ਬੈਠਾ ਸੀ, ਲੇਹ ਲਦਾਖ ਦੇ ਹਵਾਈ ਅੱਡੇ ਤੇ।
ਲੇਹ ਲਦਾਖ ਦੇ ਹਵਾਈ ਅੱਡੇ।
ਤੇ ਉਹ ਕਹਿੰਦੇ ਜਦੋਂ ਮੈਂ ਘਰੇ ਫੋਨ ਕਰਨ ਲਈ ਜੇਬ 'ਚ ਹੱਥ ਮਾਰਿਆ ਨਾ,
ਉਹ ਸੋਚਿਆ ਹੋਣਾ ਨਾ ਵੀ ਘਰਦਿਆਂ ਨੂੰ ਦੱਸ ਦੇਵਾਂ ਵੀ ਮੈਂ ਆ ਰਿਹਾ ਫਲਾਣੀ ਫਲਾਈਟ ਤੋਂ।
ਹਾਂਜੀ ਹਾਂਜੀ, ਤੇ ਉਹ ਕਹਿੰਦੇ ਕਿ ਦੇਖਿਆ ਕਿ ਜੇਬ 'ਚ ਮੋਬਾਈਲ ਹੈ ਨਾ, ਕਹਿੰਦੇ ਮੈਂ ਬਹੁਤ ਲੱਭਿਆ, ਨਹੀਂ ਮਿਲਿਆ। ਉਹਨਾਂ ਨੇ ਪਾਇਲਟ ਤੋਂ ਵੀ ਜਹਾਜ਼ 'ਚ ਅਨਾਉਂਸਮੈਂਟ ਕਰਾਈ ਕਿ ਜੇ ਕਿਸੇ ਕੋਲ ਗਲਤੀ ਨਾਲ ਫੋਨ ਆ ਗਿਆ ਤਾਂ ਉਹ ਮੋੜ ਦੇਵੇ, ਪਰ ਨਹੀਂ ਮਿਲਿਆ।
ਚੰਡੀਗੜ੍ਹ ਆ ਕੇ ਉਹਨਾਂ ਨੇ ਪੁਲਿਸ 'ਚ ਰਿਪੋਰਟ ਲਿਖਾ ਦਿੱਤੀ ਮੋਬਾਈਲ ਗੁਆਚਣ ਬਾਰੇ, ਹੈ ਨਾ।
ਹਾਂਜੀ
ਫਿਰ ਉਹਨਾਂ ਨੇ ਕੁਛ ਨਹੀਂ ਪਤਾ ਲੱਗਿਆ, ਉਹਨਾਂ ਨੇ ਇੰਨਾ ਕਿਹਾ ਕਿ ਜੀ ਸਰਵਰ 'ਤੇ ਅਸੀਂ ਲਾ ਦਿੰਦੇ ਹਾਂ ਨੰਬਰ ਤੁਹਾਡਾ, ਅਤੇ ਜਦੋਂ ਇਹ ਨੰਬਰ ਸਵਿਚ ਔਨ ਹੋਏਗਾ ਅਸੀਂ ਤੁਹਾਨੂੰ ਦੱਸ ਦਿਆਂਗੇ। ਫਿਰ ਉਹਨਾਂ ਨੇ ਪੁਲਿਸ ਦੇ IT wing 'ਚ ਜਿਹੜਾ ਕੋਈ ਮਿੱਤਰ ਕੰਮ ਕਰਦਾ ਸੀ ਉਹਦੇ ਤੋਂ ਮਦਦ ਮੰਗੀ, ਹੈ ਨਾ।
ਹਾਂਜੀ, ਤੇ ਉਹਨੇ ਮਦਦ ਕੀਤੀ ਵੀ, ਤੇ ਇੱਕ ਦਿਨ ਫਿਰ ਉਹਦਾ ਫੋਨ ਆ ਗਿਆ ਕਿ ਤੇਰਾ ਮੋਬਾਈਲ ਫੋਨ ਫਲਾਣੀ ਥਾਂ ਤੇ ਫਲਾਣੇ ਬੰਦੇ ਕੋਲ ਹੈ।
ਹਾਂ, ਉਹਨਾਂ ਨੇ ਦੱਸਿਆ ਸਤਾਰਾ ਦੇ ਵਿੱਚ ਮਹਾਰਾਸ਼ਟਰ 'ਚ, ਕਹਿੰਦਾ ਉੱਥੇ ਕਿਸੇ ਬੰਦੇ ਕੋਲ ਆ, ਉਹਦਾ ਨਾਂ ਵੀ ਦੱਸਤਾ ਅਤੇ ਉਹਦਾ ਪਤਾ ਵੀ ਦੱਸਤਾ।
ਹਾਂਜੀ, ਫਿਰ ਜਦੋਂ ਉਹਨਾਂ ਨੇ ਪੁਲਿਸ ਨੂੰ ਫਿਰ ਮਦਦ ਲਈ ਕਿਹਾ ਤਾਂ ਪੁਲਿਸ ਦੇ ਇੱਕ ਸਿਪਾਹੀ ਨੇ ਫੋਨ ਕੀਤਾ ਉਸੇ ਨੰਬਰ ਤੇ, ਤੇ ਉਹ ਕਹਿੰਦਾ ਵੀ ਮੈਂ ਹਰਿਆਣਾ ਪੁਲਿਸ ਤੋਂ ਬੋਲ ਰਿਹਾ ਤੇ ਇਹ ਬੰਦੇ ਦਾ ਜਿਹੜਾ ਮੋਬਾਈਲ ਦੇ ਦੇ, ਇਹ ਚੋਰੀ ਦਾ ਮੋਬਾਈਲ ਹੈ। ਤੇ ਉਹ ਬੰਦੇ ਨੇ ਕੀ ਕੀਤਾ ਜੀ, ਫੋਨ ਕੱਟਤਾ ਤੇ ਮੁੜ ਕੇ ਸਵਿਚ ਆਫ ਹੀ ਕਰਤਾ, ਚੁੱਕਿਆ ਹੀ ਨਾ ਮੁੜ ਕੇ।
ਹੂੰ।
ਤੇ ਫਿਰ ਕਹਿੰਦੇ ਮੈਂ ਥੋੜੇ ਦਿਨਾਂ ਬਾਅਦ ਮੈਂ ਫੋਨ ਕਰਿਆ ਕਿ ਮੈਂ ਹਰਿਆਣਾ ਪੁਲਿਸ ਤੋਂ ਬੋਲ ਰਿਹਾ ਤੇ ਤੂੰ ਇਹ ਮੋਬਾਈਲ ਫੋਨ ਵਾਪਸ ਕਰ ਦੇ। ਉਹ ਕਹਿੰਦਾ ਹਲੇ ਮੇਰੇ ਕੋਲ ਟਾਈਮ ਨਹੀਂ, ਫਿਰ ਦੇਖੂੰਗਾ।
ਉਹਦੇ ਦਿਲ 'ਚ ਤਾਂ ਇਹ ਸੀ ਨਾ ਕਿ ਵੀ ਹਰਿਆਣਾ ਪੁਲਿਸ ਵਾਲੇ ਬੰਦੇ ਕਿੱਥੇ ਇੰਨੀ ਦੂਰ ਮੈਨੂੰ ਮਹਾਰਾਸ਼ਟਰ 'ਚ ਲੱਭਣ ਆਉਣਗੇ।
ਹਾਂਜੀ, ਉਹ ਕਹਿੰਦੇ ਕੁਝ ਦਿਨਾਂ ਬਾਅਦ ਮੈਂ ਫੇਰ ਉਸ ਬੰਦੇ ਨੂੰ ਫੋਨ ਕੀਤਾ ਤੇ ਉਹਦਾ ਨਾਂ ਲੈ ਕੇ ਪੁੱਛਿਆ, ਤੂੰ ਫਲਾਣਾ ਬੰਦਾ ਬੋਲਦਾ? ਕਹਿੰਦਾ ਹਾਂਜੀ ਬੋਲਦਾ। ਤਾਂ ਉਹ ਕਹਿੰਦੇ ਮੈਂ ਸਤਾਰਾ ਪੁਲਿਸ ਨੂੰ ਨਾ ਤੇਰੇ ਕੋਲ ਭੇਜ ਰਿਹਾ, ਲੋਕਲ ਪੁਲਿਸ ਦੇ ਕੁਝ ਬੰਦੇ, ਤੇ ਹੁਣ ਤੇਰੇ ਤੋਂ ਮੋਬਾਈਲ ਫੋਨ ਲੈ ਕੇ ਜਾਣਗੇ ਉਹ।
ਹੂੰ ਹੂੰ।
ਤੇ ਉਹ ਕਹਿੰਦਾ ਨਾ ਨਾ ਜੀ, ਮੇਰੇ ਕੋਲ ਨਾ ਭੇਜਿਓ। ਕਹਿੰਦੇ ਨਹੀਂ, ਹੁਣ ਤਾਂ ਪੁਲਿਸ ਪਾਰਟੀ ਨਿਕਲ ਗਈ।
ਉਹ ਹਾੜੇ ਕੱਢਣ ਲੱਗ ਗਿਆ ਨਾ, ਕਹਿੰਦਾ ਮੇਰਾ ਪਿੰਡ ਦੇ ਵਿੱਚ ਨੱਕ ਕੱਟਿਆ ਜਾਊਗਾ।
ਹਾਂਜੀ ਹਾਂਜੀ, ਤੇ ਫਿਰ ਉਹ ਕਹਿੰਦਾ ਕਿ ਚਲੋ ਮੈਂ ਐਂ ਕਰਦਾ ਕਿ ਕੋਰੀਅਰ ਕਰ ਦਿੰਦਾ ਤੁਹਾਨੂੰ ਫੋਨ। ਤੇ ਲੇਖਕ ਨੇ ਕਿਹਾ ਕਿ ਤੂੰ ਐਂ ਕਰ, ਫਿਰ ਮੈਨੂੰ ਨਾਲ ਦੀ ਨਾਲ ਰਸੀਦ ਭੇਜ, ਤੇਰੇ ਕੋਲ ਅੱਧਾ ਘੰਟਾ ਹੈ। ਤਾਂ ਉਹ ਕਹਿੰਦੇ 20 ਮਿੰਟਾਂ ਦੇ ਵਿੱਚ ਹੀ, ਅੱਧਾ ਘੰਟਾ ਵੀ ਨਹੀਂ ਲੱਗਿਆ, 20 ਮਿੰਟਾਂ ਦੇ ਵਿੱਚ ਹੀ ਕੋਰੀਅਰ ਦੀ ਰਸੀਦ ਆ ਗਈ। ਤੇ ਕਹਿੰਦੇ ਮੈਨੂੰ ਹਫ਼ਤੇ ਕੁ ਬਾਅਦ ਫੋਨ ਮਿਲ ਗਿਆ। ਫੋਨ ਕੀ ਮਿਲਣਾ ਸੀ, ਉਹਦੀ ਟੱਚ ਸਕਰੀਨ ਟੁੱਟੀ ਹੋਈ ਸੀ। ਕਹਿੰਦੇ 27,000 ਦਾ ਫੋਨ ਸੀ ਜਿਹੜਾ ਮੈਨੂੰ 5,000 'ਚ ਵੇਚਣਾ ਪਿਆ। ਕਹਿੰਦੇ ਚੱਲ ਫੇਰ ਕੀ ਹੋ ਗਿਆ। ਫਿਰ ਮੈਂ ਸੋਚਿਆ ਕਿ ਜਾਂਦੇ ਚੋਰ ਦੀ ਲੰਗੋਟੀ ਹੀ ਸਹੀ।
ਨਹੀਂ, ਇਹ ਤਾਂ ਚਲੋ ਖਾਸਾ ਹੈ ਨਾ ਕਿ ਵੀ ਚਲੋ ਜਿੰਨਾ ਨੁਕਸਾਨ ਹੋ ਗਿਆ, ਹੈ ਨਾ, ਵੀ ਕੋਈ ਗੱਲ ਨਹੀਂ, ਮਤਲਬ ਹੁਣ ਉਹ ਤਾਂ ਜਿਹੜਾ ਚੀਜ਼ ਚਲੀ ਗਈ ਚਲੀ ਗਈ, ਚੱਲ ਜਿੰਨੀ ਵਾਪਸ ਆ ਗਈ ਉਨੀ ਠੀਕ ਹੈ।
ਹਾਂਜੀ, ਉਹ ਤਾਂ ਮੋੜਿਆ ਨਹੀਂ ਜਾ ਸਕਦਾ।
ਦੂਜੀ ਗੱਲ ਇਹ ਹੈ ਕਿ ਉਹ ਬੰਦੇ ਨੇ ਜਿਹੜਾ ਸਮਾਜ ਦਾ ਡਰ ਹੁੰਦਾ ਹੈ ਨਾ, ਸਮਾਜਿਕ ਦਬਾਅ, ਡਰ, ਉਹਨੂੰ ਇਹ ਸੀ ਕਿ ਵੀ ਮੇਰੀ ਬੇਇੱਜ਼ਤੀ ਹੋਊਗੀ ਪਿੰਡ ਦੇ ਵਿੱਚ।
ਜੀ। ਹਾਂਜੀ, ਚਲੋ ਦੇਖੋ, ਲੇਖਕ ਨੂੰ ਤਾਂ ਨਹੀਂ ਮਿਲਿਆ ਸਾਬਤ ਸਬੂਤਾ ਫੋਨ ਆਪਣਾ, ਪਰ ਜਸਵੰਤ ਸਿੰਘ ਹੋਰੀ ਕਹਿੰਦੇ ਨੇ ਕਿ ਪੁਲਿਸ ਦੇ ਯਤਨਾਂ ਸਦਕਾ ਮੈਨੂੰ ਕੁਝ ਸਮੇਂ ਬਾਅਦ ਆਪਣਾ ਮੋਬਾਈਲ ਫੋਨ ਸਹੀ ਸਲਾਮਤ ਮਿਲ ਗਿਆ ਸੀ।
ਚਲੋ ਇਹ ਵੀ ਠੀਕ ਹੋਇਆ।
ਹੁਣ ਅਸੀਂ ਉਹਨਾਂ ਦਰਸ਼ਕਾਂ ਦੇ ਨਾਂ ਸਾਂਝੇ ਕਰੀਏ ਜਿਨ੍ਹਾਂ ਨੇ ਸਾਨੂੰ ਹੁੰਗਾਰਾ ਦਿੱਤਾ।
ਬਿਲਕੁਲ ਜੀ, ਸਾਨੂੰ ਹੁੰਗਾਰਾ ਦੇਣ ਵਾਲੇ ਦਰਸ਼ਕਾਂ ਦੇ ਨਾਂ ਨੇ ਜੀ ਅਮਨ ਜੇਜੇ, ਹਰਨੇਕ ਸਿੰਘ ਕਲੇਰ, ਸਿੰਘ ਆਰ, ਨਵਜੋਤ, ਹਰਪਾਲ ਸਿੰਘ, ਰਾਜਨ ਕੁਮਾਰ, ਗੁਰਤੇਜ ਸਮਾਣਾ, ਡਾਕਟਰ ਕੁਲਵਿੰਦਰ ਗਿੱਲ, ਕੇਵਲ ਸਰਾਂ, ਕੇਵਲ ਤਿਵਾੜੀ, ਬੂਟਾ ਸਿੰਘ ਮਾਨ, ਅਮਰਜੀਤ ਸਿੰਘ ਮਾਨ, ਐਡਵੋਕੇਟ ਮਲਕੀਤ, ਪ੍ਰਦੀਪ ਕੁਮਾਰ ਸਿੰਗਲਾ, ਅਨਿਲ ਗੁਪਤਾ, ਧਰਮਿੰਦਰ ਸਿੰਘ, ਜਗਜੀਤ, ਰੁਪਿੰਦਰ ਰਮਨ, ਨਰਿੰਦਰਪਾਲ ਸਿੰਘ ਜਗਦੇਓ, ਜਗਸੀਰ ਬਛੋਆਣਾ, ਦਵਿੰਦਰ ਸਿੰਘ, ਹਰਬੰਸ ਸਿੰਘ ਮਾਣਕਪੁਰੀ, ਸੁਖਪਾਲ ਕੌਰ ਸੁਖਮਨ, ਰਾਜੀਵ ਲਜ਼ਾਰਸ, ਜਸਵੀਰ ਫੀਰਾ, ਦਵਿੰਦਰ ਮੋਹਨ ਬੇਦੀ, ਜੀਤਾ ਸ਼ਾਹਕੋਟ, ਬਲਬੀਰ ਸਿੰਘ, ਜਗਦੀਪ ਮਿੰਟੂ, ਬਲਵਿੰਦਰ ਸਿੰਘ, ਜਸਪਾਲ ਢਿੱਲੋਂ, ਕ੍ਰਿਸ਼ਨ ਰੁਪਾਣਾ, ਰਾਜੀ ਸ਼ਰਮਾ, ਮਨਜੀਤ ਢੱਲਾ, ਤਰਸੇਮ ਸ਼ਰਮਾ, ਭੁਪਿੰਦਰ ਸੰਧੂ, ਐਸ ਕੌਰ, ਸੁਰਿੰਦਰ ਖੁਰਮੀ, ਜਗਪਾਲ ਸਿੰਘ, ਪ੍ਰਭਾਕਰ ਸ਼ਰਮਾ, ਭੀਮਿੰਦਰ ਸਿੰਘ, ਬੂਟਾ ਸਿੰਘ ਵਾਕਫ, ਕੁਲਵਿੰਦਰ ਸਰਾਂ, ਸੁਖਮੰਦਰ ਸਿੰਘ ਤੂਰ, ਮਨੀਸ਼ ਗਰਗ, ਜਸਵੰਤ ਸਿੰਘ ਭਾਟੀਆ, ਗੁਰਪ੍ਰੀਤ ਸਿੰਘ, ਸੁਖਪਾਲ ਸਿੰਘ, ਐਸ ਐਸ ਰਮਲਾ। ਦਰਸ਼ਕੋ, ਤੁਹਾਡੇ ਹੁੰਗਾਰੇ ਦੇ ਲਈ ਬਹੁਤ ਬਹੁਤ ਸ਼ੁਕਰੀਆ। ਰਵਨੀਤ, ਸਾਡੇ ਦਰਸ਼ਕਾਂ ਨੇ ਇਹ ਹੁੰਗਾਰਾ ਤਾਂ ਦਿੱਤਾ ਹੈ, ਇੱਕ ਸਾਡੇ ਦਰਸ਼ਕ ਨੇ ਚਿੱਠੀਆਂ ਬਾਰੇ ਪ੍ਰਤੀਕਰਮ ਨਹੀਂ, ਪ੍ਰੋਗਰਾਮ ਬਾਰੇ ਪ੍ਰਤੀਕਰਮ ਨਹੀਂ, ਪਰ ਇੱਕ ਸਾਨੂੰ ਬਹੁਤ ਉਸਾਰੂ ਸੁਝਾਅ ਦਿੱਤਾ ਤੇ ਮੇਰਾ ਖਿਆਲ ਹੈ ਕਿ ਸਾਨੂੰ ਸਾਰੇ ਦਰਸ਼ਕਾਂ ਦੇ ਨਾਲ ਉਹ ਸੁਝਾਅ ਸਾਂਝਾ ਕਰਨਾ ਚਾਹੀਦਾ।
ਹਾਂਜੀ, ਇਹ ਸੁਝਾਅ ਦੇਣ ਵਾਲੇ ਨੇ ਜੀ ਜਲੰਧਰ ਤੋਂ ਬਲਦੇਵ ਸਿੰਘ ਬੇਦੀ ਹੋਰੀ।
ਰਵਨੀਤ, ਜਿਹੜਾ ਉਹਨਾਂ ਨੇ ਸੁਝਾਅ ਦਿੱਤਾ ਨਾ, ਉਹਨਾਂ ਨੇ ਜਿਹੜੀ ਸ਼ੁਰੂਆਤ ਕੀਤੀ ਹੈ ਉਹ ਨਾ ਮੈਂ ਕੁਛ ਇਨ ਬਿਨ ਪੜ੍ਹ ਕੇ ਤੁਹਾਨੂੰ ਸਤਰਾਂ ਸੁਣਾਉਣੀਆਂ ਚਾਹੁੰਦੀ ਹਾਂ।
ਜੀ।
ਦਰਸ਼ਕੋ, ਤੁਸੀਂ ਵੀ ਧਿਆਨ ਦੇਣਾ। ਜਦੋਂ ਹਵਾ ਵਿੱਚ ਠੰਡ ਮਹਿਸੂਸ ਹੁੰਦੀ ਹੈ ਤਾਂ ਸਿਰਫ ਮੌਸਮ ਹੀ ਨਹੀਂ ਬਦਲਦਾ, ਕਈ ਲੋਕਾਂ ਦੀ ਜ਼ਿੰਦਗੀ ਦੀਆਂ ਚੁਣੌਤੀਆਂ ਵੀ ਵੱਧ ਜਾਂਦੀਆਂ ਹਨ। ਹਰੇਕ ਸਾਲ ਜਦੋਂ ਠੰਡ ਪੈਂਦੀ ਹੈ ਤਾਂ ਕੁਝ ਲੋਕਾਂ ਲਈ ਇਹ ਸੁਹਾਵਣਾ ਮੌਸਮ ਬਣਦਾ ਹੈ ਅਤੇ ਕਈ ਲੋਕਾਂ ਲਈ ਇਹ ਜ਼ਿੰਦਗੀ ਦੀ ਲੜਾਈ ਬਣ ਜਾਂਦੀ ਹੈ।
ਉਹ ਲਿਖਦੇ ਨੇ ਕਿ ਸੜਕਾਂ ਦੇ ਕਿਨਾਰੇ ਬੈਠੇ ਲੋੜਵੰਦ ਬੱਚੇ, ਬਜ਼ੁਰਗ ਤੇ ਗਰੀਬ ਪਰਿਵਾਰਾਂ ਨੂੰ ਇਸ ਕਹਿਰ ਨਾਲ ਲੜਨਾ ਪੈਂਦਾ ਹੈ ਤੇ ਠੰਡ ਦੀਆਂ ਕੜਾਕੇਦਾਰ ਰਾਤਾਂ 'ਚ ਕੰਬਦੇ ਹੋਏ ਇਹ ਲੋਕ ਸਾਡੀ ਸਮਾਜਿਕ ਜ਼ਿੰਮੇਵਾਰੀ ਵੱਲ ਇਸ਼ਾਰਾ ਕਰਦੇ ਨੇ।
ਉਹਨਾਂ ਨੇ ਨਾ ਰਵਨੀਤ ਆਪਣੇ ਦਿਲ ਦੇ ਖਿਆਲ ਜਿਹੜੇ ਨੇ ਉਹ ਸਾਂਝੇ ਕੀਤੇ ਨੇ। ਉਹਨਾਂ ਦਾ ਕਿ ਸਾਨੂੰ ਸਾਰਿਆਂ ਨੂੰ ਆਪਣੀ ਸਮਾਜਿਕ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਔਰ ਇਹਦੇ ਲਈ ਉਹਨਾਂ ਨੇ ਕਿਹਾ ਬਹੁਤਾ ਕੋਈ ਉਚੇਚ ਕਰਨ ਦੀ ਲੋੜ ਨਹੀਂ। ਸਾਡੇ ਘਰ ਬਹੁਤ ਸਾਰੇ ਕੱਪੜੇ ਹੁੰਦੇ ਨੇ ਜਿਹੜੇ ਸਾਡੀ ਵਰਤੋਂ 'ਚ ਨਹੀਂ ਆਉਂਦੇ, ਗਰਮ ਕੱਪੜੇ।
ਹਾਂਜੀ, ਕੰਬਲ ਹੋ ਗਏ, ਗਰਮ ਕੱਪੜੇ ਹੋ ਗਏ। ਉਹ ਕਹਿੰਦੇ ਕਿ ਜੇ ਕਿਸੇ ਵੇਲੇ ਤੁਸੀਂ ਜਾ ਰਹੇ ਹੋ ਸੜਕ ਤੇ, ਤੁਹਾਨੂੰ ਲੱਗਦਾ ਕਿ ਕੋਈ ਲੋੜਵੰਦ ਵਿਅਕਤੀ ਹੈ, ਤਾਂ ਉਹਨੂੰ ਦੇ ਦਿਓ।
ਉਹ ਜਿਹੜੇ ਕੱਪੜੇ ਤੁਸੀਂ ਦੇ ਕੇ ਆਏ, ਤੁਹਾਡੇ ਲਈ ਤਾਂ ਉਹ ਵਾਧੂ ਨੇ।
ਹਾਂਜੀ।
ਪਰ ਉਸ ਬੰਦੇ ਦੇ ਲਈ ਉਹਨਾਂ ਦੀ ਬਹੁਤ ਕੀਮਤ ਹੈ, ਜਿਹੜੇ ਉਹਨਾਂ ਨੂੰ ਠਰਦੀਆਂ ਰਾਤਾਂ ਦੇ ਵਿੱਚ ਠੰਡ ਤੋਂ ਬਚਾਉਂਦੇ ਨੇ।
ਹਾਂਜੀ, ਬਿਲਕੁਲ। ਤੇ ਅਸਲ 'ਚ ਕੀ ਇਹ ਹੈ ਨਾ ਕਿ ਇੱਕ ਤਾਂ ਜਿਹੜੀ ਫਾਲਤੂ ਚੀਜ਼ ਸਾਡੀ ਘਰੋਂ ਚਲੀ ਗਈ ਤੇ ਦੂਜੀ ਗੱਲ ਇਹ ਹੈ ਕਿ ਕਿਸੇ ਦੇ ਕੰਮ ਆ ਗਈ, ਜ਼ਰੂਰਤਮੰਦ ਦੇ ਕੰਮ ਆ ਗਈ ਤੇ ਸਾਨੂੰ ਕੁਝ ਚੰਗਾ ਕਰਨ ਦਾ ਅਹਿਸਾਸ ਦਿੰਦੀ ਹੈ ਇਹ ਗੱਲ।
ਕਿਸੇ ਦੇ ਕੰਮ ਆ ਜ਼ਰੂਰਤਮੰਦ ਦੇ ਕੰਮ ਆ। ਅੱਛਾ, ਦੂਜਾ ਉਹਨਾਂ ਨੇ ਕਿਹਾ ਕਿ ਤੁਸੀਂ ਇਸ ਜਿਹੜਾ ਚੰਗਾ ਕੰਮ ਹੈ, ਉਹ ਕਹਿੰਦੇ ਵੀ ਤੁਸੀਂ ਇਹ ਨਹੀਂ ਕਿ ਤੁਸੀਂ ਇਕੱਲੇ ਹੀ, ਤੁਸੀਂ ਜੇ ਚਾਹੋ ਇਹਦੇ ਨਾਲ ਆਪਣੇ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਘਰ ਦੇ ਬਾਕੀ ਜੀਆਂ ਨੂੰ ਜੋੜ ਸਕਦੇ ਹੋ, ਹੈ ਨਾ। ਫਿਰ ਉਹਨਾਂ ਨੇ ਇੱਕ ਗੱਲ ਲਿਖੀ ਹੈ, ਕਹਿੰਦੇ ਸਮਾਜਿਕ ਮੀਡੀਆ ਪਲੇਟਫਾਰਮਾਂ ਜਾਂ ਕਮਿਊਨਿਟੀ ਵਿੱਚ ਛੋਟੇ-ਛੋਟੇ ਕੈਂਪ ਲਗਾ ਕੇ ਅਸੀਂ ਲੋਕਾਂ ਨੂੰ ਇਸ ਪਹਿਲ ਦੀ ਮਹੱਤਤਾ ਬਾਰੇ ਜਾਣੂ ਕਰਵਾ ਸਕਦੇ ਹਾਂ।
ਹਾਂਜੀ, ਗੱਲ ਇਹ ਹੈ ਨਾ ਕਿ ਚਾਹੇ ਕਿਵੇਂ ਕਰੋ, ਚਾਹੇ ਇਕੱਲੇ ਕਰੋ ਤੇ ਚਾਹੇ ਕਿਸੇ ਨਾਲ ਜੁੜ ਕੇ ਕਰੋ।
ਤੇ ਸਮਾਜਿਕ ਜ਼ਿੰਮੇਵਾਰੀ ਜਿਹੜੀ ਨਿਭਾਉਣ ਦਾ ਜਿਹੜਾ ਅਹਿਸਾਸ ਹੈ, ਬਹੁਤ ਤਸੱਲੀ ਵਾਲਾ ਤੇ ਸਕੂਨ ਦੇਣ ਵਾਲਾ ਹੁੰਦਾ ਹੈ।
ਜੀ ਬਿਲਕੁਲ। ਤੇ ਤਸੱਲੀ ਤੇ ਸਕੂਨ ਦੀ ਤੁਸੀਂ ਗੱਲ ਕੀਤੀ ਹੈ ਤਾਂ ਤਸੱਲੀ ਤੇ ਸਕੂਨ ਦੇਣ ਵਾਲੀ ਇੱਕ ਖਬਰ ਛਪੀ ਸੀ ਪੰਜਾਬੀ ਮਾਂ ਬੋਲੀ ਬਾਰੇ।
ਜੀ।
ਇਹ ਖਬਰ ਸੀ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅਧਿਆਪਨ ਅਤੇ ਗੈਰ ਅਧਿਆਪਨ ਅਮਲੇ ਦੇ ਮੁਲਾਜ਼ਮਾਂ ਲਈ ਅਧਿਕਾਰਤ ਦਸਤਾਵੇਜ਼ਾਂ ਤੇ ਪੰਜਾਬੀ 'ਚ ਦਸਤਖਤ ਕਰਨੇ ਲਾਜ਼ਮੀ ਕਰ ਦਿੱਤੇ ਗਏ ਨੇ। ਤੇ ਇਸ ਬਾਰੇ ਜਿਹੜਾ ਸਰਕੂਲਰ ਜਾਰੀ ਹੋਇਆ ਸੀ ਵੀਸੀ ਵੱਲੋਂ, ਉਹਦੇ 'ਚ ਲਿਖਿਆ ਸੀ ਕਿ ਪੰਜਾਬੀ ਯੂਨੀਵਰਸਿਟੀ ਪੰਜਾਬੀ ਭਾਸ਼ਾ ਦੇ ਪ੍ਰਚਾਰ ਤੇ ਪਸਾਰ ਲਈ ਕਾਇਮ ਕੀਤੀ ਗਈ ਸੀ ਤੇ ਇਹ ਇਸੇ ਦਿਸ਼ਾ 'ਚ ਚੁੱਕਿਆ ਗਿਆ ਕਦਮ ਹੈ।
ਡਾਕਟਰ ਤਰਲੋਚਨ ਕੌਰ ਹੋਰਾਂ ਨੇ ਯੂਨੀਵਰਸਿਟੀ ਦੇ ਇਸ ਕਦਮ ਦੀ ਸ਼ਲਾਘਾ ਕੀਤੀ ਹੈ, ਪਰ ਨਾਲ ਹੀ ਸਾਨੂੰ ਸਾਰਿਆਂ ਨੂੰ ਚਿਤਾਰਿਆ। ਉਹਨਾਂ ਨੇ ਕਿਹਾ, ਇੱਕ ਪ੍ਰਣ ਸਾਨੂੰ ਸਾਰਿਆਂ ਨੂੰ ਵੀ ਕਰਨਾ ਪਵੇਗਾ ਕਿ ਅਸੀਂ ਆਪਣੇ ਘਰਾਂ ਤੇ ਪਰਿਵਾਰਾਂ ਵਿੱਚ ਮਾਂ ਬੋਲੀ ਨੂੰ ਕਦੇ ਵੀ ਬੇਗਾਨਾ ਨਹੀਂ ਹੋਣ ਦਿਆਂਗੇ। ਜਿਹੜੀ ਉਹਨਾਂ ਨੇ ਗੱਲ ਕੀਤੀ ਹੈ ਨਾ ਕਿ ਮਾਂ ਬੋਲੀ ਨੂੰ ਬੇਗਾਨਾ ਨਹੀਂ ਹੋਣ ਦਿਆਂਗੇ, ਜਿਹੜੇ ਮਾਪੇ ਆਪਣੇ ਬੱਚਿਆਂ ਨਾਲ ਪੰਜਾਬੀ 'ਚ ਗੱਲ ਨਹੀਂ ਕਰਦੇ ਜਾਂ ਜਿਹੜੇ ਮਾਪਿਆਂ ਦੇ ਬੱਚੇ ਅੱਗੋਂ ਉਹਨਾਂ ਨੂੰ, ਭਾਵੇਂ ਉਹ ਪੰਜਾਬੀ 'ਚ ਗੱਲ ਕਰਦੇ ਨੇ, ਮੋਹਰਿਓਂ ਜਵਾਬ ਉਸ ਭਾਸ਼ਾ 'ਚ ਨਹੀਂ ਦਿੰਦੇ, ਆਪਣੀ ਮਾਂ ਬੋਲੀ 'ਚ ਨਹੀਂ ਦਿੰਦੇ, ਤੇ ਉਹ ਇਹ ਨਹੀਂ ਹੈ ਕਿ ਉਹ ਮਾਂ ਬੋਲੀ ਨੂੰ ਬੇਗਾਨੇ ਕਰਦੇ ਨੇ। ਮਾਂ ਬੋਲੀ, ਪੰਜਾਬੀ ਸੱਭਿਆਚਾਰ ਉਹ ਉਹਨਾਂ ਨੂੰ ਬੇਗਾਨੇ ਕਰ ਦਿੰਦਾ, ਉਹ ਜੜਹੀਣ ਹੋ ਜਾਂਦੇ ਨੇ ਹਵਾ 'ਚ ਤੈਰਦੇ।
ਜੀ,
ਮਤਲਬ ਅਸਲ 'ਚ ਉਹਨਾਂ ਦੀ ਜਿਹੜੀ ਸ਼ਖਸੀਅਤ ਹੈ ਨਾ, ਉਹ ਪੇਤਲੀ, ਓਪਰੀ ਓਪਰੀ ਹਵਾ 'ਚ ਲਟਕਦੀ।
ਬਿਲਕੁਲ।
ਜੇ ਤੁਸੀਂ ਆਪਣੀ ਜੜ ਨਾਲ ਹੀ ਨਹੀਂ ਜੁੜੇ ਤੇ ਜੜ ਵੀ ਤੁਹਾਨੂੰ ਬੇਗਾਨਾ ਕਰ ਦਿੰਦੀ ਹੈ। ਉਸ ਤੋਂ ਬਾਅਦ ਬੰਦਾ, ਜਿਹਨੂੰ ਕਹਿੰਦੇ ਆ ਨਾ ਜੜੋਂ ਟੁੱਟਿਆ, ਤੇ ਬੰਦਾ ਸੁੱਕ ਜਾਂਦਾ।
ਹਾਂਜੀ, ਆਪਾਂ ਸ਼ੁਰੂਆਤ 'ਚ ਅਦਾਕਾਰ ਧਰਮਿੰਦਰ ਦੀ ਗੱਲ ਕੀਤੀ ਸੀ ਤੇ ਉਹਨਾਂ ਨੂੰ ਵੀ ਪੰਜਾਬੀ ਬੋਲਦੇ ਜਿਹੜਾ ਤੁਸੀਂ ਪਹਿਲਾਂ ਵੀ ਕਿਹਾ ਕਿ
ਸਵਾਦ ਸਵਾਦ ਆਉਂਦਾ ਸੀ। ਬਿਲਕੁਲ ਰਵਨੀਤ, ਤੁਸੀਂ ਧਰਮਿੰਦਰ ਦੀ ਗੱਲ ਕੀਤੀ ਹੈ, ਇੱਥੋਂ ਤੱਕ ਕਿ ਦਲੀਪ ਕੁਮਾਰ ਪੰਜਾਬੀ ਬਹੁਤ ਸੋਹਣੀ ਬੋਲਦੇ ਸੀਗੇ।
ਜੀ।
ਹੈ ਨਾ, ਆਪਾਂ ਉਹਨਾਂ ਦੀਆਂ ਫਿਲਮਾਂ ਹੀ ਦੇਖਦੇ ਹਾਂ ਜਾਂ ਕੁਛ ਹੈ। ਮੈਂ ਇੱਕ ਤੁਹਾਨੂੰ ਯਾਦ ਹੋਣਾ 80ਵਿਆਂ ਦੇ ਸ਼ੁਰੂ 'ਚ ਨੂਰ ਜਹਾਨ ਭਾਰਤ ਆਈ ਸੀਗੀ।
ਜੀ।
ਉਸ ਵੇਲੇ ਦੀ ਦਲੀਪ ਕੁਮਾਰ ਦੀ ਨੂਰ ਜਹਾਨ ਨਾਲ ਜਿਹੜੀ ਕੀਤੀ ਇੰਟਰਵਿਊ ਹੈ, ਉਹ ਪੰਜਾਬੀ ਦੇ ਵਿੱਚ ਹੈ, ਹਲੇ ਵੀ YouTube ਤੇ ਪਈ ਹੋਈ ਹੈ, ਤੁਸੀਂ ਕਦੇ ਸੁਣੋ, ਮਤਲਬ ਤੁਸੀਂ ਸੁਣ ਕੇ ਤੁਹਾਨੂੰ ਸਵਾਦ ਆ ਜਾਂਦਾ ਹੈ। ਅੱਛਾ, ਇਹ ਨਹੀਂ ਹੈ ਤੁਹਾਨੂੰ ਕੋਈ ਭਾਸ਼ਾ ਬੋਲਣੀ ਆਵੇ, ਤੁਸੀਂ ਲਗਾਤਾਰ ਬੋਲ ਤਾਂ ਲੈਂਦੇ ਹੋ, ਪਰ ਤੁਸੀਂ ਉਹ ਜਿਹਨੂੰ ਕਹਿੰਦੇ ਹੋ ਨਾ, ਤੁਹਾਡੀ ਜ਼ੁਬਾਨ ਥੱਕ ਜਾਂਦੀ ਹੈ।
ਹਾਂਜੀ, ਗੱਲ ਇਹ ਹੈ ਨਾ ਕਿ ਬਿਲਕੁਲ, ਤੇ ਭਾਵੇਂ ਦੁਨੀਆ ਦੀਆਂ ਸਾਰੀਆਂ ਜ਼ੁਬਾਨਾਂ ਸਿੱਖ ਲਓ ਪਰ ਆਪਣੀ ਮਾਂ ਬੋਲੀ ਕਦੇ ਨਾ ਭੁੱਲੋ।
ਸਹਿਜਤਾ ਉਹੀ ਹੈ ਨਾ ਆਪਣੀ ਮਾਂ ਬੋਲੀ ਦੀ।
ਗੱਲ ਦਰਅਸਲ ਇਹੀ ਹੈ। ਤੁਸੀਂ ਆਪਣੀ ਇੱਕ ਸਹੇਲੀ ਦੀ ਗੱਲ ਵੀ ਸੁਣਾ ਰਹੇ ਸੀ ਕਿ ਅੰਗਰੇਜ਼ੀ 'ਚ ਮੁਹਾਰਤ ਰੱਖਦੀ ਹੈ ਪਰ ਠੇਠ ਪੰਜਾਬੀ ਬੋਲਦੀ ਹੈ।
ਜੇ ਤੁਸੀਂ ਉਹਨੂੰ ਅੰਗਰੇਜ਼ੀ ਬੋਲਦਿਆਂ ਦੇਖਿਓ, ਉਹਦੀ ਜ਼ੁਬਾਨ 'ਚ ਵਲ ਨਹੀਂ ਪੈਂਦਾ। ਤੁਹਾਨੂੰ ਦੇਖ ਕੇ ਉਹਨੂੰ ਲੱਗੂਗਾ ਕਿ ਇਹਨੂੰ ਸਿਰਫ ਅੰਗਰੇਜ਼ੀ ਜ਼ੁਬਾਨ ਹੀ ਆਉਂਦੀ ਹੈ, ਹੈ ਨਾ? ਪਰ ਜਦੋਂ ਪੰਜਾਬੀ ਬੋਲਦੀ ਹੈ, ਤੇ ਇਹ ਨਹੀਂ ਹੈ ਕਿ ਉਹ ਕਿਤੇ ਠੀਕ ਹੈ ਜਿਨ੍ਹਾਂ ਨੂੰ ਨਹੀਂ ਕਿਤੇ ਲੋੜ ਜਿੱਥੇ ਹੁੰਦੀ ਹੈ ਉੱਥੇ ਅੰਗਰੇਜ਼ੀ ਬੋਲਦੀ ਹੈ, ਪਰ ਉਹ ਇੰਨੀ ਠੇਠ ਪੰਜਾਬੀ ਬੋਲਦੀ ਹੈ, ਮਤਲਬ ਕਈ ਵਾਰੀ ਮੈਨੂੰ ਹਸਦ ਹੁੰਦੀ ਹੈ ਕਿ ਉਹ ਇੰਨੀ ਸੋਹਣੀ ਪੰਜਾਬੀ ਬੋਲਦੀ ਹੈ। ਕਈ ਬੜੇ ਖੂਬਸੂਰਤ ਲਫ਼ਜ਼ ਵਰਤਦੀ ਆ ਉਹ, ਤੁਸੀਂ ਸੁਣੋ ਵੀ, ਉਹਦੀ ਗੱਲ ਸੁਣ ਕੇ ਤੁਹਾਨੂੰ ਲੱਗੂਗਾ ਕਿ ਬੜੀ ਠੇਠ ਪੰਜਾਬੀ ਹੈ।
ਹਾਂਜੀ।
ਉਹ ਪੇਂਡੂ ਪੰਜਾਬੀ ਬੋਲਦੀ ਹੈ। ਉਹ ਕਹੂਗੀ ਆਹ ਕੀ ਕਜੀਆ ਪਾਇਆ, ਹੈ ਨਾ?
ਹੂੰ ਹੂੰ ਹਾਂਜੀ।
ਮਤਲਬ ਇਦਾਂ ਦੇ ਲਫ਼ਜ਼ ਬੋਲਦੀ ਹੈ ਜਿਹਨੂੰ ਮਤਲਬ ਪੰਜਾਬੀ ਦਾ ਉਹਦਾ ਲਹਿਜਾ, ਉਹਦੀ ਸ਼ਬਦ ਚੋਣ ਇੰਨੀ ਕੁ ਜ਼ਿਆਦਾ ਠੇਠ। ਤੇ ਉਹ ਜਿਹੜੀ ਮੈਂ ਤੁਹਾਨੂੰ ਕਹਿੰਦੀ ਆ ਨਾ ਵੀ ਪੰਜਾਬੀ ਬੋਲ ਕੇ ਤੁਸੀਂ ਸਵਾਦ ਸਵਾਦ ਹੋ ਜਾਂਦੇ ਹੋ, ਉਹਦੇ ਨਾਲ ਪੰਜਾਬੀ 'ਚ ਗੱਲ ਕਰਕੇ ਨਾ ਮਤਲਬ ਮੈਂ ਸਵਾਦ ਸਵਾਦ ਹੋ ਜਾਂਦੀ ਹਾਂ।
ਹਾਂਜੀ, ਤੇ ਡਾਕਟਰ ਤਰਲੋਚਨ ਕੌਰ ਹੋਰੀਂ ਵੀ ਇਹ ਖਬਰ ਪੜ੍ਹ ਕੇ ਸਵਾਦ ਸਵਾਦ ਹੋਏ ਹੈ ਕਿ ਪੰਜਾਬੀ ਯੂਨੀਵਰਸਿਟੀ ਨੇ ਇਹ ਫੈਸਲਾ ਕੀਤਾ ਤੇ ਇਹ ਫੈਸਲਾ ਉਹਨਾਂ ਨੂੰ ਮਾਂ ਬੋਲੀ ਪੰਜਾਬੀ ਦੇ ਵਿਹੜੇ 'ਚ ਪੰਜਾਬੀ ਦਾ ਦੀਵਾ ਬਾਲਣ ਜਿਹੀ ਗੱਲ ਲੱਗੀ ਹੈ।
ਰਵਨੀਤ, ਪੰਜਾਬੀ ਦਾ ਦੀਵਾ ਬਾਲਣ ਵਾਲੀ ਗੱਲ ਕੀਤੀ ਹੈ ਨਾ ਤੁਸੀਂ, ਤੇ ਮੈਨੂੰ ਇਸੇ ਦੀਵਾ ਬਾਲਣ ਤੋਂ ਬਾਬਾ ਨਜਮੀ ਦੀ ਕਵਿਤਾ ਯਾਦ ਆਈ ਹੈ। ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ।
ਹਾਂਜੀ, ਤੇ ਇਸ ਤੋਂ ਅੱਗੇ ਹੈ, ਲੋਕੀ ਮੰਗ ਮੰਗਾ ਕੇ ਆਪਣਾ ਬੋਲ ਬਣਾ ਕੇ ਬਹਿ ਗਏ ਨੇ, ਅਸਾਂ ਤਾਂ ਮਿੱਟੀ ਕਰ ਦਿੱਤਾ ਏ ਸੋਨਾ ਗਾਲ ਪੰਜਾਬੀ ਦਾ।
ਗਾਲ ਪੰਜਾਬੀ।
ਜਿਹੜੇ ਆਖਣ ਵਿੱਚ ਪੰਜਾਬੀ ਵੁਸਅਤ ਨਹੀਂ, ਤਹਿਜ਼ੀਬ ਨਹੀਂ। ਜਿਹੜੇ ਆਖਣ ਵਿੱਚ ਪੰਜਾਬੀ ਵੁਸਅਤ ਨਹੀਂ, ਤਹਿਜ਼ੀਬ ਨਹੀਂ, ਪੜ੍ਹ ਕੇ ਵੇਖਣ ਵਾਰਸ, ਬੁੱਲ੍ਹਾ, ਬਾਹੂ, ਲਾਲ ਪੰਜਾਬੀ ਦਾ। ਪੜ੍ਹ ਕੇ ਵੇਖਣ ਵਾਰਸ, ਬੁੱਲ੍ਹਾ, ਬਾਹੂ, ਲਾਲ ਪੰਜਾਬੀ ਦਾ।
ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ।
ਮੈਂ ਇਕਬਾਲ
ਬਾਬਾ ਨਜਮੀ ਦੀ ਬਹੁਤ ਖੂਬਸੂਰਤ ਕਵਿਤਾ, ਪੰਜਾਬੀ ਬੋਲੀ ਦੇ ਮਾਣ ਵਿੱਚ ਲਿਖੀ ਗਈ ਕਵਿਤਾ।
ਜੀ ਬਿਲਕੁਲ।
ਦਰਸ਼ਕੋ, ਆਓ ਦੁਆ ਤੇ ਕੋਸ਼ਿਸ਼ ਕਰੀਏ ਕਿ ਪੰਜਾਬੀ ਮਾਂ ਬੋਲੀ ਦਾ ਇਹ ਦੀਵਾ ਸਦਾ ਲਟ ਲਟ ਬਲਦਾ ਰਹੇ। ਇਜਾਜ਼ਤ ਦਿਓ, ਅਗਲੇ ਹਫ਼ਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।